ਆਹ ਦੇਖੋ ਕੇ ਜੱਟਾ ਸੂਰਤਾਂ ਜੈ ਹਾਰੇ ਜੈ ਭੀਮ ਜਵਾ ਸਾਹਿਬ ਕੋ ਦੀ ਸੋਚਦੇ ਫੇਰਾ ਦੇ ਆਂਗੇ ਥੋ ਕੇ ਜਿੱਥੇ ਪੂਰੇ ਦੇਸ਼ ਭਰ ਦੇ ਵਿੱਚ 26 ਨਵੰਬਰ ਯਾਨੀ ਸੰਵਿਧਾਨ ਦਿਵਸ ਦੇ ਮੌਕੇ ਤੇ ਸੰਵਿਧਾਨ ਨਿਰਮਾਤਾ ਡਾਕਟਰ ਭੀਮਰਾਓਂ ਅੰਬੇਡਕਰ ਜੀ ਨੂੰ ਸ਼ਰਧਾ ਤੇ ਫੁੱਲ ਅਰਪਣ ਕੀਤੇ ਜਾ ਰਹੇ ਨੇ ਉੱਥੇ ਹੀ ਲੁਧਿਆਣਾ ਜਲੰਧਰ ਬਾਈਪਾਸ ਸੌਂਗ ਵਿਖੇ ਡਾਕਟਰ ਭੀਮਰਾਓਂ ਅੰਬੇਡਕਰ ਜੀ ਦੀ ਪ੍ਰਤੀਮਾ ਨੂੰ ਪੰਜਾਬ ਕਾਂਗਰਸ ਐਸਸੀ ਡਿਪਾਰਟਮੈਂਟ ਦੇ ਜਿਲ੍ਹਾ ਪ੍ਰਧਾਨ ਦੀਪਕ ਸ਼ੇਰੀ ਸਮੂਚੀ ਟੀਮ ਦੇ ਵੱਲੋਂ ਡਾਕਟਰ ਭੀਮrao ਅੰਬੇਦਕਰ ਜੀ ਨੂੰ ਸ਼ਰਧਾ ਦੇ ਫੁੱਲ ਅਰਪਣ ਕੀਤੇ ਗਏ ਪੱਤਰਕਾਰ ਨਾਲ ਗੱਲਬਾਤ ਕਰਦੇ ਪ੍ਰਬੰਧਕਾਂ ਨੇ ਕੀ ਦੱਸਿਆ ਉਹ ਸੁਣਦੇ ਹਾਂ 26 ਨਵੰਬਰ ਸਵਿਧਾਨ ਦਿਵਸ ਦੇ ਮੌਕੇ ਤੇ ਅੱਜ ਸਾਰਾ ਕਾਂਗਰਸ ਐਸਸੀ ਡਿਪਾਰਟਮੈਂਟ ਵੱਲੋਂ ਅੱਜ ਇੱਕ ਪ੍ਰੋਗਰਾਮ ਅਲਿਖਿਆ ਗਿਆ ਸੀਗਾ ਜਿਹਦੇ ਵਿੱਚ ਅਸੀਂ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਆਏ ਆ ਉਹਨਾਂ ਨੂੰ ਨਮਨ ਕੀਤਾ ਤੇ ਨਮਨ ਕਰਕੇ ਅੱਜ ਸਾਨੂੰ ਲੱਗਦਾ ਕਿ ਜਿਹੜਾ ਐਸਸੀ ਭਾਈਚਾਰਾ ਹੈਗਾ ਬਹੁਤ ਸਾਰਾ ਐਸਸੀ ਭਾਈਚਾਰਾ ਇਦਾਂ ਦਾ ਵੀ ਹੈ ਕਿ ਜਿਨ੍ਹਾਂ ਨੂੰ ਆਪਣੇ ਰਾਈਟ ਹੀ ਨਹੀਂ ਪਤਾ ਹੈਗੇ ਐਸਸੀ ਭਾਈਚਾਰੇ ਚ ਬਹੁਤ ਸਾਰੀਆਂ ਕਸਟਾ ਇਦਾਂ ਦੀਆਂ ਕਿ ਜਿਨ੍ਹਾਂ ਨੂੰ ਨਾਲ ਲੈਣ ਦੀ ਜ਼ਰੂਰਤ ਹੈ ਅੱਜ ਅਸੀਂ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਆ ਕੇ ਅੱਜ ਅਸੀਂ ਇੱਕ ਪ੍ਰਣ ਲਿੱਤਾ ਕਿ ਅਸੀਂ ਗਲੀਆਂ ਮੱਲਿਆਂ ਚ ਜਾ ਕੇ ਉਹ ਵੀ ਭਾਈਚਾਰੇ ਨੂੰ ਨਾਲ ਲੈਣ ਦੀ ਕੋਸ਼ਿਸ਼ ਕਰਾਂਗੇ ਜਿਹੜਾ ਭਾਈਚਾਰਾ ਵਿਚਾਰਾ ਸਾਲਾਂ ਤੋਂ ਦਬਿਆ ਕੁਚਲਿਆ ਬੈਠਾ ਉਹਨਾਂ ਨੂੰ ਵੀ ਨਾਲ ਲਵਾਂਗੇ ਲੋਕਾਂ ਨੂੰ ਜਾਗਰੂਕ ਕਰੋਗੇ ਜਾਗਰੂਕ ਕਰਾਂਗੇ ਬਾਬਾ ਸਾਹਿਬ ਦੇ ਜਿਹੜੇ ਮਿਸ਼ਨ ਸਿਕਾ ਉਹਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਾਂਗੇ ਵੋਟ ਲਈ ਜਾਗਰੂਕ ਕਰਾਂਗੇ ਕਿ ਵੋਟ ਵੋਟ ਦੀ ਤਾਕਤ ਨੂੰ ਪਹਿਚਾਣਨ ਸਾਡੇ ਲੋਕ ਜਿਸ ਤਰ੍ਹਾਂ ਮੌਜੂਦਾ ਸਰਕਾਰ ਉਹਨਾਂ ਨੇ ਬਾਬਾ ਸਾਹਿਬ ਦੀ ਫੋਟੋ ਲਾਈ ਜਾ ਦਸਤਾਨੇ ਵਿੱਚ ਪਰ ਫੇ ਵੀ ਲੋਕਾਂ ਦੇ ਨਾਲ ਜਿਹੜਾ ਅੱਜ ਤੁਸੀਂ ਮੌਜੂਦਾ ਸਰਕਾਰ ਦੀ ਗੱਲ ਕਰ ਰਹੇ ਬਸ ਇਸ ਮੌਕੇ ਮੈਂ ਰਾਜਨੀਤਿਕ ਗੱਲ ਨਹੀਂ ਕਰਨਾ ਚਾਹੁੰਦਾ ਸਿਕਾ ਪਰ ਜਿਹੜਾ ਜਿਹੜੀ ਮੌਜੂਦਾ ਸਰਕਾਰ ਹੈ ਉਹਨਾਂ ਨੇ ਫੋਟੋਆਂ ਤਾਂ ਲਾ ਲੀਆਂ ਪਰ ਬਾਬਾ ਸਾਹਿਬ ਦੀ ਜੋ ਬਾਬਾ ਸਾਹਿਬ ਦੇ ਵਿਚਾਰ ਸਕੇ ਉਹਦੇ ਤੇ ਨਹੀਂ ਹੈਗੇ ਉਹਨਾਂ ਦੀ ਸਰਕਾਰ ਦੀ ਕਹਿਣੀ ਔਰ ਕਰਨੀ ਚ ਫਰਕ ਹੈ